ਤੇ ਇੱਥੇ ਆ ਕੇ ਦੇਖੀ ਵੀ ਬਹੁਤ ਹਾਲਤ ਮਾੜੀ ਸੀਗੀ।
ਜੀ।
ਫਿਰ ਅਸੀਂ ਸਾਰਿਆਂ ਦੇ ਸਹਿਯੋਗ ਨਾਲ ਪੈਸੇ ਇਕੱਠੇ ਕਰਕੇ ਫਿਰ ਸਭ ਕੁਝ ਤਿਆਰ ਕੀਤਾ।
ਫੇਰ ਕਰ ਪਹਿਲਾਂ ਝਿਜਕਦੇ ਸੀਗੇ ਵੀ ਅਸੀਂ ਬੋਲਣਾ ਨਹੀਂ ਹੈਗਾ, ਹੁਣ ਲੱਗਦਾ ਵੀ ਐ ਪੂਰਾ ਕੌਨਫੀਡੈਂਸ ਹੈਗਾ ਹਨਾ?
ਹਾਂ, ਹਾਂਜੀ ਹਾਂਜੀ। ਅਸੀਂ ਅਸੀਂ ਕਦੋਂ ਬੋਲੇ।
ਪਹਿਲਾਂ ਕਿਵੇਂ ਲੱਗਦਾ ਸੀਗਾ ਤੇ ਹੁਣ ਕਿਵੇਂ ਸਕੂਲ ਦਾ ਜੀ?
ਨਹੀਂ, ਬਹੁਤ ਚੇਂਜ ਹੋਇਆ ਜੀ। ਦੇਖ ਕੇ ਮੈਂ ਚਾਚਾ ਜੀ ਨੂੰ ਦੱਸਦਾ ਸੀ, ਗੱਲ ਕਰਦਾ ਸੀ, ਮੈਂ ਕਿਹਾ ਬਹੁਤ ਵਧੀਆ ਜੋ ਵੀ ਆ, ਦੇਖ ਕੇ ਵਧੀਆ ਦਿਲ ਖੁਸ਼ ਹੋਇਆ ਜੀ।
ਠੀਕ ਆ।
ਹਾਂਜੀ ਹਾਂਜੀ।
N R I ਤੁਹਾਡਾ ਸਵਾਗਤ ਹੈ ਜੀ Regular Ground twenty four news channel ਤੇ, ਮੈਂ ਤੁਹਾਡਾ ਆਪਣਾ ਰਾਜ ਗਾਲਬ। ਅੱਜ ਅਸੀਂ ਪਹੁੰਚੇ ਹਾਂ ਪਿੰਡ ਗਿੱਦੜਵਿੰਡੀ ਵਿਖੇ ਪ੍ਰਾਇਮਰੀ ਸਕੂਲ ਦੇ ਵਿੱਚ, ਜਿੱਥੇ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਪਿੰਡ ਦੇ ਜੋ ਮੋਹਤਬਰ ਸੱਜਣ ਖੜੇ ਹੈਗੇ ਆ, ਐਨ ਆਰ I ਵੀਰ ਖੜੇ ਹੈਗੇ ਆ ਤੇ ਜੋ ਮੈਡਮ ਜੋ ਸਕੂਲ ਦੇ ਹੈਗੇ ਆ ਪ੍ਰਿੰਸੀਪਲ ਤੇ ਨਾਲ ਅਧਿਆਪਕ ਜੋ ਖੜੇ ਹੈਗੇ ਆ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਆ। ਜੋ ਸਾਡਾ ਵੀਡੀਓ ਬਣਾਉਣ ਦਾ ਮਕਸਦ ਹੈਗਾ, ਇਸ ਸਕੂਲ ਜੋ ਤੁ- ਤੁਸੀਂ ਦੇਖ ਸਕਦੇ ਆ ਪ੍ਰਾਇਮਰੀ ਸਕੂਲ 'ਚ ਖੜੇ ਆ, ਪਹਿਲਾਂ ਇਹਦੀ ਖਸਤਾ ਬਹੁਤ ਖਸਤਾ ਹਾਲਤ ਸੀ, ਪਰ ਅੱਜ ਤੁਸੀਂ ਵੇਖ ਸਕਦੇ ਆ ਵੀ ਬਹੁਤ ਵਧੀਆ ਇਹ ਸਕੂਲ ਬਣਿਆ ਹੈਗਾ। ਤਾਂ ਵੀਡੀਓ ਵਿੱਚ ਦਿਖਾਊਂਗਾ ਤੁਹਾਨੂੰ ਮੈਂ, ਤੇ ਪੂਰਾ ਵਧੀਆ ਬਣਿਆ ਹੈਗਾ ਸਕੂਲ, ਇਮਾਰਤਾਂ ਵਧੀਆ ਬਣੀਆਂ ਹੈਗੀਆਂ, ਰੰਗ ਰੋਗਨ ਵਧੀਆ ਕੀਤਾ ਹੈਗਾ। ਅੱਜ ਵੀਡੀਓ ਬਣਾਉਣ ਦਾ ਮਕਸਦ ਇਹ ਹੈ, ਜੋ ਐਨ ਆਰ I ਵੀਰ ਹੈ ਵੀਰ ਹੈਗੇ ਆ, ਉਹਨਾਂ ਦਾ ਧੰਨਵਾਦ ਕਰਨਾ ਹੈਗਾ ਤੇ ਉਹਨਾਂ ਨੇ ਕੀ ਕੀ ਸਹਿਯੋਗ ਦਿੱਤਾ ਹੈਗਾ ਅਸੀਂ ਇਸ ਵੀਡੀਓ ਵਿੱਚ ਤੁਹਾਨੂੰ।
ਮੇਰਾ ਨਾਮ ਜਗਦੇਵ ਸਿੰਘ ਹੈ ਜੀ।
ਜੀ, ਜੋ ਐਨ ਆਰ I ਵੀਰਾਂ ਨੇ ਜੋ ਸਹਿਯੋਗ ਦਿੱਤਾ ਹੈਗਾ ਸਕੂਲ ਨੂੰ, ਪਹਿਲਾਂ ਕੀ ਹਾਲਾਤ ਸੀ ਸਕੂਲ ਦੇ?
ਸਕੂਲ ਦੀ ਹਾਲਤ ਸੀ ਬੜੀ ਖਸਤਾ ਹਾਲਤ ਸੀਗੀ, ਵਿਹੜੇ ਦੇ ਵਿੱਚ ਪਾਣੀ ਖੜਾ ਹੁੰਦਾ ਸੀ।
ਜੀ। ਜੀ।
ਤੇ ਉਸ ਤੋਂ ਬਾਅਦ ਜਿਹੜੇ ਐਨ ਆਰ ਵੀਰ ਸਾਡੇ ਪੂਰਾ ਪੂਰਾ ਜੀ, ਦਵਿੰਦਰ ਸਿੰਘ ਪੂਰਾ ਜੀ, ਉਹ ਆਏ ਤਾਂ ਉਹਨਾਂ ਨੇ ਵੇਖਿਆ ਕਿ ਸਕੂਲ ਦੀ ਹਾਲਤ ਬਹੁਤ ਖਸਤਾ, ਤਾਂ ਉਹਨਾਂ ਨੇ ਆਪਣੇ ਸਾਥੀ ਐਨ ਆਰ ਵੀਰਾਂ ਦੇ ਨਾਲ ਗੱਲ ਕੀਤੀ, ਤਾਂ ਬਹੁਤ ਸਾਰੇ ਉਹਨਾਂ ਨੇ ਉੱਥੋਂ ਬਾਹਰੋਂ ਆਦੀ ਮਦਦ ਮੰਗਾ ਕੇ ਰੁਪਈਏ ਇਕੱਠੇ ਕਰਕੇ ਤੇ ਅੱਜ ਦੇਖੋ ਕਿੰਨਾ ਵਧੀਆ ਵਿਹੜੇ ਦੇ ਵਿੱਚ ਫਰਸ਼ ਲੱਗਾ ਹੋਇਆ।
ਜੀ
ਉਸ ਤੋਂ ਬਗੈਰ ਹੋਰ ਰੰਗ ਰੋਗਨ ਕੀਤਾ। ਜਿਹੜੇ ਸਕੂਲ ਦੇ ਕਮਰਿਆਂ ਦੀ ਛੱਤਾਂ ਜਿਹੜੀਆਂ ਸੀਗੀਆਂ ਉਹ ਵੀ ਡਿੱਗ ਰਹੀਆਂ ਸੀ, ਉਹ ਛੱਤਾਂ ਪਵਾਈਆਂ, ਉਹ ਰੰਗ ਰੋਗਨ ਕਰਵਾਇਆ, ਇਨਵਰਟਰ ਲਵਾਇਆ, ਬੱਚਿਆਂ ਦੀ ਸਹੂਲਤਾਂ ਵਾਸਤੇ ਪਾਣੀ ਦਾ ਪ੍ਰਬੰਧ ਕੀਤਾ।
ਜੀ ਜੀ।
ਤੇ ਹੋਰ ਇਹ ਤੋਂ ਬਗੈਰ ਜਿਵੇਂ ਕਲਾਸਾਂ ਦੇ ਵਿੱਚ ਟਾਟ ਲਿਆ ਕੇ ਦਿੱਤੇ, ਬੈਂਚ ਬਣਾ ਕੇ ਦਿੱਤੇ।
ਜੀ।
ਇਸ ਤਰ੍ਹਾਂ ਦੇ ਉਹਨਾਂ ਨੇ ਜਾਣੀ ਇੱਥੇ ਸਕੂਲ ਦੇ ਵਿੱਚ ਬੜਾ ਵਧੀਆ ਅੱਜ ਸਾਨੂੰ ਦੇਖਣ ਦੇ ਵਿੱਚ ਤੁਸੀਂ ਵੀ ਵੇਖ ਰਹੇ ਹੋ ਕਿ ਬੜਾ ਵਧੀਆ ਸਕੂਲ ਜਿਹੜਾ ਸੀ ਉਹ ਬਣਾ ਦਿੱਤਾ।
ਬਣਾ ਦਿੱਤਾ ਹੈਗਾ। ਜੋ ਐਨ ਆਰ I ਆਪਣੇ ਨਾਲ ਆਪਣੇ ਨਾਲ ਮੌਜੂਦ ਹੈਗੇ, ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈਗਾ। ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਦਵਿੰ- ਦਵਿੰਦਰ ਸਿੰਘ।
ਬੋਲੋ। ਹਾਂਜੀ, ਕੀ? ਠੀਕ ਹੈ ਜੀ।
ਹਾਂਜੀ।
ਕਿਵੇਂ ਲੱਗਦਾ ਹੈਗਾ ਜੋ ਪਿੰਡ ਦੇ ਵਿੱਚ ਤੁਸੀਂ ਰਹਿੰਦੇ ਸੀ ਪਹਿਲਾਂ, ਹਨਾ, ਬਾਹਰ ਚਲੇ ਹੈਗੇ ਚਲੇ ਗਏ ਹੈਗੇ ਆ, ਉਸ ਤੋਂ ਬਾਅਦ ਤੁਸੀਂ ਚਲੋ ਪ੍ਰਾਇਮਰੀ ਸਕੂਲ ਨੂੰ ਆਪਣਾ ਸਹਿਯੋਗ ਦਿੱਤਾ ਹੈਗਾ, ਤੇ ਉਹ ਕਿਵੇਂ ਲੱਗਦਾ ਹੈਗਾ ਤੁਹਾਨੂੰ?
ਹਾਂਜੀ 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 ਹਾਂਜੀ। ਸਾਨੂੰ ਬਹੁਤ ਵਧੀਆ ਲੱਗਦਾ।
ਜੀ।
ਸਾਨੂੰ ਤਾਂ ਆਪਣੇ ਹਰਭਜਨ ਸਿੰਘ ਸਾਡਾ ਭਾਈ ਵੱਡਾ, ਇਹ ਨਾਲ ਅਸੀਂ ਤਾਂ, ਹਾਂਜੀ ਹਾਂਜੀ ਤੇ ਹਾਂਜੀ, ਤੇ ਅਸੀਂ ਤਾਂ ਇੱਥੇ ਆਏ ਸੀ, ਇਨਵਰਟਰ ਲਵਾਉਣ ਆਏ ਸੀਗੇ।
ਹਾਂਜੀ, ਤੁਹਾਡੇ ਤੁਹਾਡੇ ਬ੍ਰਦਰ ਤੁਹਾਡੇ ਬ੍ਰਦਰ ਜੀ? ਅੱਛਾ ਜੀ, ਵੱਡੇ ਤੁਹਾਡੇ ਭਾਈ ਸਾਹਿਬ? ਅੱਛਾ ਜੀ। ਹਾਂਜੀ।
ਆ ਸਾਡੀ ਕੁੜੀ ਆ ਆਪਣੇ ਬਿੱਟੂ, ਤੇ ਉਹ ਕਹਿੰਦੀ ਇਨਵਰਟਰ ਲਵਾ ਦੇ ਸਾਨੂੰ ਗਰਮੀ ਕਰਕੇ।
ਹਾਂਜੀ। ਅੱਛਾ ਜੀ।
ਤੇ ਇੱਥੇ ਆ ਕੇ ਦੇਖੀ ਵੀ ਬਹੁਤ ਹਾਲਤ ਮਾੜੀ ਸੀਗੀ।
ਜੀ।
ਫਿਰ ਅਸੀਂ ਸਾਰਿਆਂ ਦੇ ਸਹਿਯੋਗ ਨਾਲ ਪੈਸੇ ਇਕੱਠੇ ਕਰਕੇ ਫਿਰ ਸਭ ਕੁਝ ਤਿਆਰ ਕੀਤਾ।
ਫੇਰ ਕਰਤਾ।
ਹਾਂ, ਹਾਂਜੀ ਹਾਂਜੀ।
ਪਹਿਲਾਂ ਝਿਜਕਦੇ ਸੀਗੇ ਵੀ ਅਸੀਂ ਬੋਲਣਾ ਨਹੀਂ ਹੈਗਾ, ਹੁਣ ਲੱਗਦਾ ਵੀ ਐ ਪੂਰਾ ਕੌਨਫੀਡੈਂਸ ਹੈਗਾ, ਹਨਾ? ਪਹਿਲਾਂ
ਅਸੀਂ ਅਸੀਂ ਕਦੇ ਬੋਲੇ ਨਹੀਂ ਨਾ ਹੈਗੇ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚਲੋ ਅਸੀਂ ਜੋ ਆਪਣੇ ਬੇ ਕੀ ਨਾਂ ਤੇ ਬੋਲਿਆ ਤੁਸੀਂ? ਆਪਣਾ ਆਪਣਾ ਦਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਹੈਗੀ ਆ।
ਸੁਖਦੇਵ, ਮੇਰਾ ਨਾਮ ਦਵਿੰਦਰ ਸਿੰਘ।
ਪਹਿਲਾਂ ਉਹ ਬੋਲਣ ਤੋਂ ਥੋੜਾ ਜਿਹਾ ਝਿਜਕਦੇ ਸੀ ਕਿ ਵੀ ਅਸੀਂ ਕੀ ਬੋਲਾਂਗੇ, ਪਰ ਕਹਿੰਦੇ ਹੁੰਦੇ ਆ ਵੀ ਜੋਸ਼ ਜੋ ਹੈਗਾ ਬਹੁਤ ਵੱਡੀ ਗੱਲ ਹੁੰਦੀ ਆ। ਪਰ ਪਿੰਡ ਦੇ ਵਿੱਚ ਰਹਿੰਦੇ ਹੋਏ ਆ ਵਿਦੇਸ਼ ਚਲੇ ਗਏ ਤੇ ਉੱਥੋਂ ਉੱਥੇ ਜਾ ਕੇ ਵੀ ਉਹਦੇ ਪਿੰਡ ਨੂੰ ਨਹੀਂ ਭੁੱਲੇ ਹੈਗੇ। ਤੇ ਆਪਾਂ ਮੈਡਮ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਹਾਂਜੀ ਮੈਡਮ ਜੀ, ਕਿਵੇਂ ਲੱਗਦਾ ਹੈਗਾ ਇਹ ਤੁਹਾਨੂੰ?
ਹਾਂਜੀ, ਬਹੁਤ ਵਧੀਆ ਲੱਗਦਾ।
ਜੀ।
ਪਹਿਲਾਂ ਸਕੂਲ ਦੀ ਹਾਲਤ ਬੜੀ ਖਰਾਬ ਸੀਗੀ, ਕਿਉਂਕਿ ਸਾਨੂੰ ਤਾਂ ਇੱਥੇ ਇੰਨਾ ਜ਼ਿਆਦਾ ਪਾਣੀ ਹੁੰਦਾ ਸੀ ਨਾ, ਮਤਲਬ ਬਾਹਰ ਨਿਕਲਣਾ ਵੀ ਮੁਸ਼ਕਲ ਹੋ ਜਾਂਦਾ ਸੀਗਾ, ਦੂਜੇ ਪਾਸੇ ਅਸੀਂ ਆਉਂਦੇ ਸੀਗੇ।
ਜੀ। ਜੀ।
ਤੇ ਫਿਰ ਇਹਨਾਂ ਨੇ, ਐਨ ਆਰ ਆਈਜ਼ ਨੇ, ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਵੈਸੇ ਇੱਕ ਦਿਨ ਇਹ ਆਏ ਸੀਗੇ ਤੇ ਇੱਥੇ ਬੱਚੇ ਖੇਡ ਰਹੇ ਸੀਗੇ, ਕਾਫੀ ਜ਼ਿਆਦਾ ਕੱਚੀ ਸੀਗੀ ਜਗ੍ਹਾ ਇੱਥੇ, ਮਿੱਟੀ ਜ਼ਿਆਦਾ ਸੀ।
ਜੀ ਮੈਮ।
ਇਹਨਾਂ ਨੇ ਜਦੋਂ ਦੇਖਿਆ ਵੀ ਇਹ ਤਾਂ ਇਨਵਰਟਰ ਕਹਿੰਦੇ ਸੀ ਲਵਾਉਣ ਨੂੰ ਵੀ, ਫਿਰ ਸਾਰਿਆਂ ਨੇ ਸਲਾਹ ਕੀਤੀ ਤੇ ਫਿਰ ਇੰਟਰਲੋਕ ਲਵਾਈ ਇਹਨਾਂ ਨੇ, ਹਨਾ।
ਜੀ। ਜੀ।
ਤੇ ਦੇਖਣ ਦੇ ਵਿੱਚ ਹੁਣ ਦੇਖੋ ਕਿੰਨਾ ਵਧੀਆ ਸਕੂਲ ਬਣ ਗਿਆ। ਤੇ ਦੂਸਰੇ ਪਾਸੇ ਸਾਡਾ ਇੱਕ ਛੋਟਾ ਗੇਟ ਕੱਢਿਆ ਇਹਨਾਂ ਨੇ, ਐਨ ਆਰ ਆਈਜ਼ ਨੇ, ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਦਾ, ਤੇ ਜਿਨ੍ਹਾਂ ਨੇ ਸਾਨੂੰ ਮਤਲਬ ਸਹਿਯੋਗ ਦੇ ਨਾਲ ਇੰਨਾ ਵਧੀਆ ਸਕੂਲ ਬਣਾਇਆ।
ਜੀ। ਜੀ।
ਤੇ ਸਾਰੇ ਪਾਸੇ ਹੀ ਤਾਰੀਫ ਹੋ ਰਹੀ ਹੈ ਇਸ ਸਕੂਲ ਦੀ।
ਜੀ।
ਤੇ ਜਦੋਂ ਅਸੀਂ ਦੱਸਦੇ ਹਾਂ ਵੀ ਸਾਡੇ ਪਿੰਡ ਨੇ ਇੰਨਾ ਸਹਿਯੋਗ ਦਿੱਤਾ, ਸਾਰੇ ਹੈਰਾਨ ਹੁੰਦੇ ਆ ਵੀ ਨੌ ਦਸ ਲੱਖ ਰੁਪਈਆ ਲਾਇਆ ਇੱਥੇ ਸਕੂਲ ਦੇ ਵਿੱਚ।
ਜੀ। ਜੀ।
ਤੇ ਕਾਫੀ ਜ਼ਿਆਦਾ ਮਤਲਬ ਹਾਲਤ ਮਾੜੀ ਸੀ, ਪਹਿਲਾਂ ਦੀਆਂ ਪਿਕਚਰਾਂ ਪਈਆਂ ਨੇ, ਬੜਾ ਮਤਲਬ ਕਿ ਟੁੱਟਿਆ ਫੁੱਟਿਆ ਜਿਹਾ ਸੀਗਾ, ਸਾਹਮਣਿਓਂ ਗੇਟ ਵੀ, ਸਾਰਾ ਕੁਝ ਹੀ ਚੇਂਜ ਕੀਤਾ ਇਹਨਾਂ ਨੇ।
ਜੀ।
ਤੇ ਸਾਰਿਆਂ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਅੱਗੇ ਤੋਂ ਵੀ ਸਾਡੀ ਇਸ ਤਰ੍ਹਾਂ ਹੀ ਇਹ ਸਹਾਇਤਾ ਕਰਦੇ ਰਹਿਣ, ਚੜ੍ਹਦੀਆਂ ਕਲਾਂ ਬਖਸ਼ਣ ਇਹਨਾਂ ਨੂੰ ਪਰਮਾਤਮਾ ਉਹਨਾਂ ਦੇ।
ਮੈਡਮ ਜੀ, ਜੀ ਚਲੋ ਤੁਸੀਂ ਸਰਕਾਰੀ ਟੀਚਰ ਹੈਗੇ ਨਾ, ਤੇ ਪਰ ਮੇਰਾ ਸਵਾਲ ਹੈਗਾ ਸਰਕਾਰ ਨੂੰ, ਤੇ ਉਹੀ ਤੁਹਾਨੂੰ ਦੱਸਣਾ ਚਾਹੁੰਦੇ ਹੈਗੇ ਆ ਵੀ ਜੋ ਸਰਕਾਰਾਂ ਹੈਗੀਆਂ ਵਾ ਉਹ ਸਕੂਲ ਨੂੰ ਸਮਾਰਟ ਬਣਾਉਂਦੇ, ਬੋਰਡ ਲੱਗਿਆ ਹੋਵੇ ਸਕੂਲ ਸਮਾਰਟ, ਹਨਾ, ਪਰ ਉਹ ਕਾ ਮਤਲਬ ਕਿ ਕਿਉਂ ਕਿਤੇ ਕੀ ਕਾਰਨ ਰਹਿ ਜਾਂਦਾ ਹੈਗਾ ਵੀ ਉਹ ਓਨੀ ਉਹ ਸਹੂਲਤ ਨਹੀਂ ਦੇ ਦੇ ਪਾਉਂਦੇ, ਉਹਨਾਂ ਉਹਨਾਂ ਨੂੰ ਵਧੀਆ ਨਹੀਂ ਬਣਾ ਸਕਦੇ।
ਹਾਂਜੀ ਹਾਂਜੀ, ਹਾਂ ਹਾਂ, ਬਟ ਉਹ ਨਹੀਂ ਹੈ।
ਉਹ ਜਿਵੇਂ ਹੁਣ ਪਿੰਡ ਦੇ ਸਹਿਯੋਗ ਨਾਲ ਬਣਿਆ ਹੈਗਾ ਸਕੂਲ, ਪਰ ਕਿਤੇ ਨਾ ਕਿਤੇ ਕੀ ਕਮੀ ਰਹਿ ਜਾਂਦੀ ਮੈਡਮ ਜੀ ਇਹ?
ਹਾਂਜੀ, ਬਸ ਕਮੀ ਇਹੀ ਰਹਿ ਜਾਂਦੀ ਹੈ ਵੀ ਜਾਂ ਕਹਿ ਲਓ ਵੀ ਪੂਰੀ ਤਰ੍ਹਾਂ ਉਹਨਾਂ ਨੂੰ ਮਤਲਬ ਆਪਣੇ ਆਪ ਜਿਵੇਂ ਗਰਾਊਂਡ ਲੈਵਲ 'ਤੇ ਉਹ ਦੇਖਦੇ ਨਹੀਂ ਹੈਗੇ ਆ ਕੇ, ਉੱਪਰੋਂ ਉੱਪਰੋਂ ਜਿਵੇਂ ਮਦਦ ਕਰਦੇ ਆ, ਥੋੜ੍ਹੀ ਕਰਦੇ ਆ, ਵੀਹ ਹਜ਼ਾਰ ਭੇਜਤਾ, ਪੱਚੀ ਹਜ਼ਾਰ ਭੇਜਤਾ, ਉਹਦੇ ਨਾਲ ਸਾਡਾ ਜਿਵੇਂ ਫੋਰ ਐਗਜ਼ਾਮਪਲ ਵੀ ਜਿਵੇਂ ਰੰਗ ਰੋਗਨ ਲਈ ਪੈਸੇ ਭੇਜਦੇ ਨੇ, ਉਹ ਥੋੜ੍ਹੇ ਭੇਜਦੇ, ਪਰ ਉਹਦੇ ਨਾਲ ਰੰਗ ਰੋਗਨ ਨਹੀਂ ਹੁੰਦਾ ਪੂਰੀ ਤਰ੍ਹਾਂ।
ਜੀ
ਹੋਰ ਵੀ ਕਈ ਕੁਛ ਵੈਸੇ ਬਹੁਤ ਸਰਕਾਰ ਨੇ ਵੀ ਬਹੁਤ ਹੈਲਪ ਕੀਤੀ ਹੈ, ਪਹਿਲਾਂ ਉਹ ਚੀਜ਼ ਨਹੀਂ ਸੀ, ਹੁਣ ਕਾਫੀ ਜ਼ਿਆਦਾ ਹੈਲਪ ਕੀਤੀ ਹੈ, ਹੁਣ ਹੋ ਵੀ ਰਹੀ ਹੈ।
ਕੀਤੇ ਹੈ ਜੀ ਜੀ।
ਅਤੇ ਬਟ ਜਿਹੜਾ ਇੰਨਾ ਆਪਾਂ ਸਮਾਰਟ ਸਕੂਲ ਬਣਿਆ, ਉਹ ਪਿੰਡ ਦੇ ਸਹਿਯੋਗ ਤੋਂ ਬਿਨਾਂ ਨਹੀਂ ਬਣ ਸਕਦਾ ਸੀਗਾ।
ਠੀਕ।
ਹਾਂਜੀ,
ਆਪਾਂ ਮੈਡਮ ਜੀ ਚੰਗੀ ਮਤਲਬ ਐਜੂਕੇਸ਼ਨ ਬੱਚਿਆਂ ਨੂੰ ਤਾਂ ਹੀ ਦੇ ਦੇ ਸਕਦੇ ਆ, ਮਾਹੌਲ ਉਸ ਤਰ੍ਹਾਂ ਦਾ ਹੋਵੇ ਨਾ।
ਦੇ ਸਕਦੇ ਹਾਂ ਜੇ ਮਾਹੌਲ ਹੈ ਇੱਥੇ ਵਧੀਆ, ਵਾਤਾਵਰਨ ਉੱਦਾਂ ਦਾ ਹੈ ਨਾ, ਬੱਚਿਆਂ ਨੂੰ ਪੂਰੀ ਫੈਸਿਲਿਟੀ ਮਿਲ ਰਹੀ ਆ ਬੈਠਣ ਵਾਸਤੇ, ਪਾਣੀ ਵਧੀਆ ਪੀਣ ਵਾਸਤੇ, ਇਹਨਾਂ ਦਾ ਫਰਨੀਚਰ ਵਧੀਆ ਹੈਗਾ, ਅਤੇ ਫੇਰ ਹੀ ਬੱਚੇ ਵੀ ਖੁਸ਼ੀ ਖੁਸ਼ੀ ਆਉਂਦੇ ਆ, ਐਡਮਿਸ਼ਨ ਵੀ ਉਸ ਹਿਸਾਬ ਨਾਲ ਹੁੰਦੀ ਆ, ਹੈ ਨਾ।
ਜੀ ਜੀ
ਅਤੇ ਇਸ ਤਰ੍ਹਾਂ ਸਰਕਾਰ ਨੂੰ ਵੀ ਥੋੜ੍ਹਾ ਜਿਹਾ ਧਿਆਨ ਚਲੋ ਦੇਣਾ ਚਾਹੀਦਾ ਹੈਗਾ ਵੀ ਸਾਰੇ ਸਕੂਲਾਂ ਦੇ ਵਿੱਚ ਪੂਰੀ ਫੈਸਿਲਿਟੀ ਬਣਾਉਣ ਉਹ ਉਸ ਤਰ੍ਹਾਂ ਹੀ, ਮਤਲਬ ਟੀਚਰਾਂ ਦੀ ਘਾਟ ਬਹੁਤ ਜ਼ਿਆਦਾ ਇੱਥੇ।
ਬਿਲਕੁਲ। ਟੀਚਰਾਂ ਦੀ ਘਾਟ ਬਹੁਤ।
ਹਾਂਜੀ, ਹੁਣ ਜਿਵੇਂ ਅਸੀਂ ਆ ਅਤੇ ਅਸੀਂ ਥੋੜ੍ਹੇ ਜਿਹੇ ਪੂਰੇ ਹੈਗੇ ਆ, ਆਸੇ ਪਾਸੇ ਸਾਰੇ ਸਕੂਲ ਖਾਲੀ ਆ, ਸਿੰਗਲ ਟੀਚਰ ਸਕੂਲ ਨੇ, ਅਤੇ ਸਾਡੇ ਸਕੂਲ ਦੇ ਵਿੱਚੋਂ ਡੈਪੂਟੇਸ਼ਨ ਲੱਗਦੀ ਆ, ਫਿਰ ਬੱਚਿਆਂ ਦਾ ਲੋਸ ਤਾਂ ਹੁੰਦਾ ਹੀ ਆ।
ਬਿਲਕੁਲ।
ਅਸੀਂ ਵੀ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜਿਹੜੀ ਟੀਚਰਾਂ ਦੀ ਘਾਟ ਆ ਉਹ ਵੀ ਪੂਰੀ ਕੀਤੀ ਜਾਵੇ, ਹੈ ਨਾ, ਹਰ ਸਕੂਲ ਦੇ ਵਿੱਚ ਟੀਚਰ ਦਿੱਤੇ ਜਾਣ ਤਾਂ ਜੋ ਬੱਚਿਆਂ ਨੂੰ ਅਕੋਰਡਿੰਗ ਟੂ ਕਲਾਸ ਪੜ੍ਹਾਇਆ ਜਾਵੇ।
ਅੱਗੇ ਤੋਂ ਆਸ ਕਰਦੇ ਹੈਗੇ ਵੀ ਐਨ ਆਰ I ਸਹਿਯੋਗ।
ਹਾਂਜੀ, ਬਿਲਕੁਲ ਬਿਲਕੁਲ, ਅੱਗੇ ਤੋਂ ਆਸ ਕਰਦੇ ਆ ਵੀ ਐਨ ਆਰ I ਆਈ ਸਾਡੇ ਨਾਲ ਮਤਲਬ ਸਹਿਯੋਗ ਦਿੰਦੇ ਰਹਿਣ ਤੇ ਪ੍ਰਮਾਤਮਾ ਵੀ ਇਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ।
ਕੀ ਮੈਡਮ ਮੈਡਮ ਨਾਮ ਬੋਲਿਆ ਤੁਸੀਂ ਆਪਣਾ?
ਹਾਂਜੀ, ਪਿੰਦਰ ਕੌਰ ਮੈਡਮ, ਪਿੰਦਰ ਕੌਰ।
ਔਰ ਮੈਡਮ ਪਿੰਦਰ ਜੀ ਨਾਲ ਆਪਾਂ ਗੱਲਬਾਤ ਕੀਤੀ, ਉਹ ਕਹਿੰਦੇ ਵੀ ਸਾਨੂੰ ਆਸ ਹੈਗੀ ਜੋ ਐਨ ਆਰ I ਵੀਰ ਹੈਗੇ ਆ ਵੀ ਸਾਡਾ ਉਹ ਸਹਿਯੋਗ ਕਰਦੇ ਰਹਿਣਗੇ ਤਾਂ ਜੋ ਸਕੂਲ ਨੂੰ ਅਸੀਂ ਹੋਰ ਵਧੀਆ ਬਣਾ ਸਕੀਏ, ਜੋ ਕੁਝ ਘਾਟਾ ਰਹਿ ਗਿਆ ਉਸ ਨੂੰ ਪੂਰਾ ਕਰ ਸਕੀਏ। ਹਾਂਜੀ ਬਾਈ ਜੀ, ਆਪਣੇ ਨਾਲ ਹੋਰ ਕੌਣ ਸੀ? ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਆਪਣਾ? ਇੱਧਰ ਬੋਲੋ। ਉਹ ਬੋਲ ਦੋ। ਹਾਂਜੀ ਹਾਂਜੀ ਬਾਈ ਬੋਲੋ ਤੁਸੀਂ, ਇੱਕ ਮਿੰਟ ਬੋਲੋ, ਕੀ ਨਾਮ ਹੈਗਾ?
ਬੋਲੋ ਬੋਲੋ ਜੀ ਉਧਰ।
ਇੱਕ ਮਿੰਟ, ਕੀ ਨਾਮ ਹੈਗਾ?
ਹਾਂਜੀ ਹਾਂਜੀ, ਮਲਕੀਤ ਸਿੰਘ।
ਮਲਕੀਤ ਸਿੰਘ ਜੀ, ਕਿਵੇਂ ਲੱਗਦਾ ਹੈਗਾ ਜੋ?
ਹਾਂਜੀ, ਬਹੁਤ ਵਧੀਆ ਹੋ ਗਿਆ ਜੀ।
ਜੀ
ਹਾਂ, ਜਾਣੀ ਬਹੁਤ ਜ਼ਿਆਦਾ ਖਰਾਬ ਸੀ ਸਕੂਲ ਤੇ ਐਨ ਆਰ I ਵੀਰਾਂ ਨੇ ਬਹੁਤ ਸਹਿਯੋਗ ਦੇ ਕੇ ਸਾਡੇ ਤੇ ਇਹ ਕੰਮ ਕਰਾਏ।
ਜੀ ਜੀ।
ਹੁਣ ਸਾਰੇ ਜਾਣੀ ਪ੍ਰਾਈਵੇਟ ਸਕੂਲਾਂ ਤੋਂ ਜਾਣ ਨੂੰ ਇੱਥੇ ਸਕੂਲ 'ਚ ਬੱਚੇ ਲੱਗ ਗਏ ਆ।
ਹੋਰ ਵਧੀਆ ਹੈਗਾ। ਹੋਰ ਕੀ ਘਾਟ ਲੱਗਦੀ ਹੈ ਕਿ ਸਕੂਲ ਦੇ ਵਿੱਚ ਜੋ ਆਪਣਾ ਸਹਿਯੋਗ ਸਕੂਲ ਨੂੰ ਹੋ ਸਕੇ, ਕਿਵੇਂ ਹੋਰ ਲੱਗਦਾ ਹੈਗਾ ਇੱਥੇ ਕੁਛ
ਹਾਂਜੀ ਹਾਂਜੀ। ਘਾਟ ਤਾਂ ਰਹਿੰਦੀ ਹੋਈ ਹੈ ਜੀ, ਕੋਈ ਨਾ ਕੋਈ ਹੋਈ ਜਾਵੇ।
ਫਿਰ ਵੀ?
ਸ- ਹਰ ਸਾਲ ਐਨ ਆਰ I ਵੀਰ ਆਉਣੇ ਚਾਹੀਦੇ ਆ ਤੇ ਉਹਨਾਂ ਨੂੰ ਸੁਨੇਹਾ ਭੇਜਿਆ ਜਾਵੇ ਤੇ ਕੰਮ ਕਰਾਉਂਦੇ ਰਹਿਣ, ਵਧੀਆ ਗੱਲ ਆ।
ਜੀ ਚਲੋ। ਹਾਂਜੀ ਬਾਈ ਜੀ, ਲਾਸਟ ਵਿੱਚ ਕੀ ਕਹਿਣਾ ਚਾਹੁੰਦੇ? ਲਾਸਟ ਵਿੱਚ ਤੁਸੀਂ ਬੋਲੋ।
ਇੱਧਰ ਇੱਧਰ
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਜੀ ਕਦੇ ਬੋਲਿਆ ਨਹੀਂ।
ਨਹੀਂ ਕਹਿਣਾ, ਤੁਸੀਂ ਬੋਲ ਦਿਓ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੈਗੇ ਆ? ਧੰਨਵਾਦ ਕਰਦੇ
ਲਾਸਟ ਤਾਂ ਅਸੀਂ ਇਹੀ ਕਵਾਂਗੇ ਵੀ ਪਿੰਡ ਦੇ ਸਹਿਯੋਗ ਅਸੀਂ ਵੱਧ ਤੋਂ ਵੱਧ ਦਿਆ ਕਰਾਂਗੇ ਤੇ ਜੇ ਹਰੇਕ ਸਾਲ ਦੀ ਸਾਲ ਅਸੀਂ ਆਉਂਦੇ ਆ ਤੇ ਜਿੰਨਾ ਵੀ ਸਾਤੋਂ ਸਰਦਾ ਹੋਇਆ ਕਰੂ, ਅਸੀਂ ਇੱਥੇ ਸਾਰਾ ਕੰਮ ਕਰਕੇ ਜਾਇਆ ਕਰਾਂਗੇ।
ਜੀ ਕਰਕੇ ਜਾਵਾਂਗੇ। ਚਲੋ ਐਨ ਆਰ I ਨਾਲ ਆਪੇ ਗੱਲਬਾਤ ਕੀਤੀ ਹੈਗੀ ਹੈ, ਮੈਡਮ ਨਾਲ ਵੀ ਆਪਣੀ ਗੱਲਬਾਤ ਹੋ ਗਈ ਜੋ ਟੀਚਰ ਸਾਹਿਬਾਨ ਹੈਗੇ ਆ।
ਉਹਨਾਂ ਨੇ ਵੀ ਸਾਨੂੰ ਕਿਹਾ ਟੀਚਰਾਂ ਨੇ ਵੀ ਸਾਨੂੰ ਜੋ ਸਹਿਯੋਗ ਜੇ ਐਨ ਆਰ I ਦੇਣਗੇ ਤਾਂ ਅਸੀਂ ਸਕੂਲ ਨੂੰ ਹੋਰ ਹੀ ਵਧੀਆ ਬਣਾ ਸਕਦੇ ਹੈਗੇ ਆ। ਪਰ ਜੋ ਐਨ ਆਰ I ਆਪਣੇ ਹੈਗੇ ਪਿੰਡ ਦੇ ਵਿੱਚ, ਉਹ ਕਹਿੰਦੇ ਅਸੀਂ ਬਾਰ-ਬਾਰ ਇੱਥੇ ਸਕੂ- ਪਿੰਡ ਦੇ ਵਿੱਚ ਆਉਣੇ ਹੈਗੇ, ਸਾਡਾ ਪਿੰਡ ਹੈਗਾ, ਅਸੀਂ ਹਮੇਸ਼ਾ ਹੀ ਪਿੰਡ ਦੇ ਵਿੱਚ ਵਧੀਆ ਜੋ ਕੋਈ ਘਾਟ ਰਹਿ ਜਾਂਦੀ ਹੈ, ਪਿੰਡ ਦੇ ਵਿੱਚ ਵੀ ਕੋਈ ਕੰਮ ਰਹਿ ਜਾਂਦਾ ਜਾਂ ਸਕੂਲ ਦੇ ਵਿੱਚ ਵੀ ਕੋਈ ਕੰਮ ਰਹਿ ਜਾਂਦਾ ਜਿਸ ਨੂੰ ਅਸੀਂ ਵਧੀਆ ਬਣਾ ਸਕਦੇ ਹੈਗੇ ਆ, ਅਸੀਂ ਹਮੇਸ਼ਾ ਤਤਪਰ ਰਹਾਂਗੇ ਤੇ ਸਹਿਯੋਗ ਦਿੰਦੇ ਰਹਾਂਗੇ। ਤੁਸੀਂ ਵੇਖਦੇ ਰਹੋ Regular Ground twenty four news channel, ਮੈਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ ਜੀ।
ਮੈਂ ਬਲਵਿੰਦਰ ਕੌਰ ਜੀ, ਹੈੱਡ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਗਿੱਦੜਵਿੰਡੀ ਤੋਂ। ਜਦੋਂ ਮੈਂ ਸਕੂਲ 'ਚ ਜੁਆਇਨ ਕੀਤਾ ਜੀ ਦੋ ਹਜ਼ਾਰ ਉੱਨੀ ਦੇ ਵਿੱਚ, ਤੇ ਸਕੂਲ ਕਾਫੀ ਮਤਲਬ ਪਿੱਛੇ ਸੀ, ਕਹਿ ਲਓ ਵੀ ਮਤਲਬ ਬਾਹਲਾ ਜ਼ਿਆਦਾ ਨਹੀਂ ਕਹਿ ਸਕਦੇ। ਤੇ ਜੋ ਸਰਕਾਰ ਸਾਨੂੰ ਮਤਲਬ ਗ੍ਰਾਂਟਾਂ ਦਿੰਦੀ ਹੈ, ਉਹ ਜਿਸ ਮਕਸਦ ਲਈ ਦਿੰਦੀ, ਸਾਨੂੰ ਉਸੇ ਲਈ ਖਰਚ ਕਰਨੀਆਂ ਪੈਂਦੀਆਂ ਨੇ। ਇਸ ਲਈ ਸਾਨੂੰ ਐਨ ਆਰ I ਵੀਰਾਂ ਤੋਂ ਮਦਦ ਲੈਣੀ ਪੈਂਦੀ ਹੈ ਤੇ ਸਾਡੇ ਇਸ ਸਕੂਲ ਨੇ ਦੇ ਮਤਲਬ ਗਿੱਦੜਵਿੰਡੀ ਪਿੰਡ ਦੇ ਐਨ ਆਰ I ਵੀਰਾਂ ਨੇ ਸਾਡੀ ਬਹੁਤ ਸਹਾਇਤਾ ਕੀਤੀ ਹੈ। ਬਾਕੀ ਮੈਡਮ ਨੇ ਦੱਸ ਚੁੱਕੇ ਸੀ ਤੇ ਇਹ ਸਾਡੀ ਸਟੇਸ਼ਨਰੀ ਦੇ ਵਿੱਚ ਤੇ ਟੂਰ ਟ੍ਰਿਪ ਲਿਜਾਣ ਵਿੱਚ ਵੀ ਬਹੁਤ ਮਦਦ ਕਰਦੇ ਨੇ, ਹਨਾ। ਤੇ ਅਸੀਂ ਹਾਂਜੀ, ਸਟੇਸ਼ਨਰੀ ਬੈਗ ਵਗੈਰਾ, ਹਾਂਜੀ, ਉਹਦੇ ਵਿੱਚ ਵੀ ਸਾਡੀ ਮਦਦ ਕਰਦੇ ਆ ਜੀ ਤੇ ਟੂਰ ਟ੍ਰਿਪ ਲਿਜਾਣ ਵਿੱਚ ਵੀ ਸਾਡੀ ਬਹੁਤ ਸਹਾਇਤਾ ਕਰਦੇ ਆ।
ਬੈਗ ਵਗੈਰਾ
ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਸਾਡੇ ਨਾਲ ਜੁੜੇ ਰਹਿਣ ਤੇ ਸਾਡੇ ਬੱਚਿਆਂ ਦੀ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਧੰਨਵਾਦ ਜੀ।
ਸਾਹਿਬ, ਕੀ ਕਹਿਣਾ ਤੁਹਾਡਾ ਜੀ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਮੈਂ ਇਹਨਾਂ N R Veer N R I ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਇਹ ਹਰੇਕ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਪਿੰਡ ਦਾ ਸਹਿਯੋਗ ਦਿੰਦੇ ਰਹਿਣ ਤੇ ਸਾਰੇ ਪਿੰਡ ਵਾਸੀ ਵੀ ਇਹਨਾਂ ਦੇ ਨਾਲ ਰਲ ਕੇ ਜਿੰਨਾ ਵੀ ਤਿਲ ਫੁੱਲ ਜੋ ਵੀ ਸਰਧਾ ਮੁਤਾਬਕ ਇਹਨਾਂ ਦੇ ਨਾਲ ਵੱਧ ਤੋਂ ਵੱਧ ਸਹਿਯੋਗ ਦੇਣਗੇ ਜੀ।
ਠੀਕ।
ਇਹ ਹਰੇਕ ਵਾਰੀ ਮਹਾਰਾਜ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਇਸੇ ਤਰ੍ਹਾਂ ਪਿੰਡ ਦੀਆਂ ਸੇਵਾਵਾਂ ਮੂਹਰੇ ਹੋ ਕੇ ਨਿਭਾਉਂਦੇ ਰਹਿਣ ਜੀ। ਤੇ ਇੰਨਾ ਕੁਝ ਬੋਲਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।